ਘੋੜੇ ਦਾ ਮੇਲਾ ਤਲਵੰਡੀ ਸਾਬੋ ਚੱਲ ਰਿਹਾ ਜੀ। ਤੇ ਕਿਹੜੇ ਕਿਹੜੇ ਘੋੜੇ ਇੱਥੇ ਪਹੁੰਚੇ ਹੋਏ ਨੇ, ਸਾਰੇ ਭਰਾਵਾਂ ਨੂੰ ਚੈੱਕ ਕਰਵਾਵਾਂਗੇ ਆਪਾਂ। ਤੇ ਆਪਣਾ ਪੇਜ ਕਰ ਲਿਓ ਜੀ ਫੋਲੋ, GS motor Talwandi Sabo.
ਟੋਡ ਫੱਟੇ ਵਾਲੇ ਇਹਨਾਂ ਕੋਲੇ
ਕਾਫੀ ਜਿਹੜੀਆਂ ਵੀਡੀਓਜ਼ ਆ ਰਹੀਆਂ ਨੇ ਆਪਣੇ ਪੇਜ ਤੇ, ਚੈੱਕ ਕਰੋ ਜੀ।
ਲੋੜ ਹੋਵੇ ਤਾਂ ਉਹ ਲੈ ਸਕਦਾ ਹੈ, ਕਿਉਂਕਿ ਤਕਰੀਬਨ ਕਿਸਾਨ ਬਹੁਤ ਗਿਣਤੀ ਦੇ ਵਿੱਚ ਇਸ ਮੇਲੇ 'ਚ ਆਉਂਦੇ ਆ, ਕਿਸੇ ਨੂੰ ਲੋੜ ਹੁੰਦੀ ਹੈ।
ਲਓ ਜੀ ਇੱਕ ਵਾਰੀ ਘੋੜਿਆਂ ਦਾ ਮੇਲਾ।
ਸਾਡੇ ਬਹੁਤ ਹੀ ਸਤਿਕਾਰ ਦੇ ਪਾਤਰ ਆ ਸਾਡੇ ਭੰਮੇ ਦੇ ਮਹਿਕਮੇ 'ਚ ਟੀਕਾਕਰਨ ਲਾਲ ਚੰਦ ਸਿੰਘ। ਯਮਲੇ ਜੱਟ ਦੀ ਤੂੰਬੀ ਤੈਨੂੰ ਵਾਜਾਂ ਮਾਰਦੀ ਹੈ, ਤੇਰੇ ਹੱਥ ਵਿੱਚ ਚਾਬੀ ਉਹ ਦਾਤ
ਇਹ ਵਾਲਾ ਜਿਹੜਾ ਸਾਰਾ ਮੇਲੇ ਦਾ ਮਾਹੌਲ ਹੈ ਜੀ, ਇਹ ਹੈਗਾ 6 ਫਰਵਰੀ ਦਾ।
ਹੈ। ਤੂੰ ਖੁਸ਼ੀਆਂ ਦੀ ਮੈਂ ਸਹਿ ਨਹੀਂ ਕਹੀ ਲੱਗ ਜਿੱਤੋਂ ਜਿਵੇਂ ਲਾਉਂਦਾ ਤੂੰ ਖੁਸ਼ੀਆਂ ਹੱਲ ਚਲਾਉਂਦਾ ਜਿਵੇਂ ਉਹ ਸਹਿ ਕਹਿ ਦਿੰਦਾ
4 ਤਰੀਕ ਤੋਂ ਮੇਲਾ ਜਿਹੜਾ ਸਟਾਰਟ ਹੋ ਕੇ ਇਹ ਚੱਲਿਆ ਜੀ, 10 ਫਰਵਰੀ ਤੱਕ ਮੇਲਾ ਚੱਲਣਾ ਹੈ। ਕਿੰਨੇ ਪੈਸੇ ਦੇਣੇ?
ਨਮਸਕਾਰ ਕਰਦੇ
ਲੈ ਬਈ ਇਕੱਠੇ ਪੈਸੇ ਵਿੱਚ।
ਸਾਡੇ ਲਾਲ ਚੰਦ ਸਿੰਘ ਜੀ ਨਿਹੰਗ ਸਿੰਘ ਗੁਰੂ ਦੀਆਂ ਲਾਡਲੀਆਂ ਫੌਜਾਂ ਇੱਕ ਕਵਿਤਾ ਕਹਿਣਗੇ ਤੇ ਸਮ ਅਪ ਕਰਨਗੇ ਸਟੇਜ ਨੂੰ।
ਖੁੱਲੇ ਨਹੀਂ ਹੈਗੇ।
ਇਹਨਾਂ ਦੀ ਫੋਟੋ ਵੀ ਲਾਉਣ ਵਾਲੀ ਹੈ ਯਾਰ ਲਖਵਿੰਦਰ, ਇਹਨਾਂ ਦਾ ਚੋਲਾ ਹੀ ਪੂਰਨ ਵਰਗਾ ਜਾਉ ਹੈ ਲਾ ਚੋਲਾ ਖੱਦਰ ਦਾ। ਅਸੀਂ ਨਹੀਂ ਕਹਿੰਦੇ ਵੀ ਕੋਣ ਚੋਲਾ ਲਾ ਬਾਬਾ, ਕਿਉਂਕਿ ਇਹ ਤਾਂ ਪ੍ਰਚਾਰ ਕਰਦਾ ਹੈ। ਇਹ ਤਾਂ ਬੱਚਿਆਂ ਨੂੰ ਉਹ ਬਚਾਉਂਦਾ ਬਿਮਾਰੀਆਂ ਤੋਂ।
ਲਓ ਬਈ, ਇਸ ਸਾਈਡ ਜਿਹੜੀ ਕੁਸ਼ਤੀ ਚੱਲ ਰਹੀ ਆ, ਜਿਹੜੀ ਕਿ 4 ਤਰੀਕ ਨੂੰ ਮੇਲੇ ਦੇ ਵਿੱਚ
ਉਹ ਲਿਖਿਆ ਇਹਨੇ ਚੋਲੇ ਵੱਡਾ ਪਰਉਪਕਾਰ ਹੈ ਬਾਬਾ ਇਹਨਾਂ ਦਾ, ਪਰਮ ਗਿਆਨੀ ਪਰਉਪਕਾਰ ਮਹਾ ਨਹੀਂ ਕਰ ਸਕਦਾ ਬਾਬਾ।
ਸਾਹਮਣੇ ਜਾਨਵਰ ਆ ਰਿਹਾ, ਤੁਸੀਂ ਦੇਖ ਸਕਦੇ ਹੋ।
ਹਰੇਕ ਮੇਲੇ ਤੇ ਜਾਣਾ, ਹਰੇਕ ਨਿਸ਼ਕਾਮ ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ। ਮਨ ਵੇਚੈ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਬੋਲਦਿਆਂ ਤਾਂ ਬਹੁਤ ਗਲਤੀਆਂ ਹੋ ਜਾਂਦੀਆਂ, ਫੇਰ ਵੀ ਪ੍ਰਸ਼ਾਦ ਸ਼ਰਮਾ।